ਗੁਰੂ ਹਰਗੋਬਿੰਦ ਸਾਹਿਬ ਦੇ ਚਰਨਾਂ ਤੇ ਇੰਨਾ ਭਰੋਸਾ ਸੀ, ਕਿਉਂਕਿ ਦੋ ਤਰ੍ਹਾਂ ਦੇ ਨਾਲ ਸਿੱਖ ਬਾਣੀ ਪੜ੍ਹਦੇ ਨੇ ਜੀ, ਇੱਕ ਬੁੱਧੀ ਦੇ ਤਲ ਦੇ ਨਾਲ ਤੇ ਇੱਕ ਭਾਵਨਾ ਦੇ ਨਾਲ। ਹੁਣ ਬੁੱਧੀ ਵਾਲਾ ਕਹਿੰਦਾ ਹੈ ਕਿ ਜੋ ਮੈਂ ਪੜ੍ਹਿਆ ਸੁਣਿਆ ਬਸ ਇਸੇ ਤਰ੍ਹਾਂ ਹੀ ਹੋ ਸਕਦਾ ਹੈ। ਪ੍ਰੇਮ ਵਾਲਾ ਕਹਿੰਦਾ ਨਹੀਂ, ਇਸ ਤੋਂ ਅੱਗੇ ਵੀ ਬਹੁਤ ਕੁਝ ਹੈ। ਹੁਣ ਬੁੱਧੀ ਕੀ ਕਹਿ ਰਹੀ ਹੈ? ਛੋਟਾ ਜਿਹਾ ਦ੍ਰਿਸ਼ਟਾਂਤ ਵਿਦਵਾਨ ਦਿੰਦੇ, ਕਹਿੰਦੇ ਹੱਥ ਦੀ ਤਲੀ ਤੇ ਸਿੱਕਾ ਰੱਖਿਆ, ਸੂਰਜ ਦੀ ਕਿਰਨਾਂ ਪਈਆਂ, ਬੁੱਧੀ ਕਹਿ ਰਹੀ ਹੈ ਹੱਥ ਤੇ ਰੱਖੇ ਹੋਏ ਸਿੱਕੇ ਨੂੰ ਕਿ ਇਹ ਤੇ ਹੱਥ ਤੇ ਰੱਖਿਆ ਸਿੱਕਾ ਹੈ, ਇਹ ਦਸ ਦਾ ਸਿੱਕਾ ਦਿਖ ਰਿਹਾ, ਇਹ ਪੰਜ ਦਾ ਰੁਪਈਏ ਦਾ ਸਿੱਕਾ ਹੈ। ਪਰ ਜੇ ਬੱਚਾ ਚੁੱਕ ਕੇ ਮੂੰਹ ਦੇ ਵਿੱਚ ਪਾ ਲਵੇ, ਹੁਣ ਉੱਥੇ ਤਾਂ ਸੂਰਜ ਦੀਆਂ ਕਿਰਨਾਂ ਨਹੀਂ ਪਹੁੰਚਦੀਆਂ ਨਾ। ਹੁਣ ਉਹਨੂੰ ਦੇਖਣ ਵਾਸਤੇ ਜਿਹੜੀ ਮਸ਼ੀਨਾਂ ਨੇ ਉਹਨਾਂ ਦੀ ਵਰਤੋਂ ਕਰਨੀ ਪੈਂਦੀ। ਹੁਣ ਸਕੈਨ ਕੀਤਾ ਜਾਵੇਗਾ ਸਰੀਰ ਨੂੰ ਕਿ ਜੀ ਉਹ ਸਕੈਨਰ ਦੱਸਣਗੇ ਕਿ ਪਰ ਸਿੱਕਾ ਜਿਹੜਾ ਬੱਚੇ ਨੇ ਮੂੰਹ 'ਚ ਨਿਕਲਿਆ ਉਹ ਇੱਥੇ ਪਹੁੰਚਿਆ। ਉਹ ਵਿਦਵਾਨ ਕਹਿੰਦੇ ਸਨ ਕਿ ਜਿਹੜੇ ਬੁੱਧੀ ਦੇ ਤਲ ਤੇ ਜੀ ਰਹੇ ਨੇ ਮਾਨੋ ਉਹ ਸੂਰਜ ਦੀ ਰੋਸ਼ਨੀ ਨਾਲ ਦੇਖ ਰਹੇ, ਪਰ ਜਿਹੜੇ ਪ੍ਰੇਮ ਦੇ ਨਾਲ ਬਾਣੀ ਪੜ੍ਹਨ ਵਾਲੇ ਨੇ ਉਹ ਉਹ ਅੱਖਾਂ ਸਕੈਨਰ ਨੇ ਜਿਹੜੀਆਂ ਅੰਦਰ ਗਈਆਂ ਹੋਈਆਂ ਵਸਤੂਆਂ ਉਹਨਾਂ ਨੂੰ ਵੀ ਭਾਲ ਲੈਂਦੀਆਂ।